ਸਾਮੁਨੇ ਨਹੀਂ ਸਵੇਰੇ ਬਾਅਦ ਵੀਡੀਓ ਸ਼ੇਅਰ ਕੀਤੀ ਆ ਕਿਵੇਂ ਖਿੜਕੀਆਂ ਕੋਲ ਕੋਲ ਲੋਕਾਂ ਨੂੰ ਅੰਦਰ ਕਪਾਇਆ ਗਿਆ ਇਹ ਵੀ ਹੁਣ ਦੱਸ ਰਿਹਾ ਕਿ ਜਿੱਥੇ ਤੱਕ ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆਉਂਦਾ ਉਹਨੂੰ ਤਾਂ ਇਕੱਲੇ ਨੂੰ ਲੈ ਜਾਂਦਾ 10 ਬੰਦਿਆਂ ਦੀ ਫਾਈਲ ਹੁਣ ਗੱਲੋ ਵਾਲੀ ਪਿੰਡਾ ਜਿਹੜਾ ਬੀਐਲਓ ਲੱਗਿਆ ਜਿਹੜਾ ਉਹਦੇ ਪਰਿਵਾਰ ਦੇ ਉਲਟ ਇਲੈਕਸ਼ਨ ਨਾਲ ਰਿਹਾ ਉਹ ਫਾਈਲਾਂ ਜਮਾ ਕਰਾ ਰਿਹਾ ਉਹਨੇ ਕਿੱਥੇ ਹੁਣ ਦੇਣੀ ਆ ਦੂਜਿਆਂ ਦੀ ਜਮਾ ਫ੍ਰੀ ਐਂਡ ਫੇਅਰ ਇਲੈਕਸ਼ਨ ਇੱਕ ਧੋਗਾ ਆ ਹਾਲ ਵੇਖ ਲੋ ਕਾਗਜ਼ ਇਸ ਤਰ੍ਹਾਂ ਦਾਖਲ ਕਿਸੇ ਇਲੈਕਸ਼ਨ ਚ ਜੇ ਹੁੰਦੇ ਵੇਖਿਓ ਤੈਨੂੰ ਮਾਰ ਕੈਮਰਾ ਦੇ ਜਾਣਾ ਕਰੋ ਬੱਚਾ ਵੀ ਦੇਖੋ ਜੀ ਕੇ ਨਾਲ ਪਹੁੰਚੀ ਜੈਂਟਸ ਦੀ ਲਾਈਨਾਂ ਉੱਥੇ ਧੀਆਂ ਪਹਿਣਾ ਦੱਸਾਇਨਾ ਹਾਲ ਕੀ ਬੜਿਆ ਪਿਆ ਸੁਮੇਰ ਤੇ ਇੱਥੇ ਬਿਉਸ਼ੀਰ ਵਾਲੇ ਹਾਲਤ ਹੋਇਆ ਤਿੰਨ ਚਾਰ ਬੰਦੇ ਬਿਉਸ਼ੀ ਹੋਇਆ ਹੁਣ ਮੈਨੂੰ ਇੱਕ ਗੱਲ ਦੱਸੋ ਕਿ ਬਜ਼ੁਰਗ ਵੀ ਧੀਆਂ ਪਹਿਣਾ ਵੀ ਵੱਡੀਆਂ ਮਾਵਾਂ ਵੱਡੀਆਂ ਉਮਰ ਦੀਆਂ ਕਿਵੇਂ ਇੱਥੇ ਅੱਕੀ ਹਾਲਾਤ ਬਣੇ ਪਏ ਔਰ ਬੜਾ ਇੱਕ ਗਲਤ ਤਰੀਕੇ ਨਾਲ ਮਜਿਥੇ ਚ ਕਾਗਜ਼ ਦਾਖਲ ਕਰਾਏ ਜਾ ਰਹੇ ਇੱਕ ਬੰਦਾ ਤਾਂ 10-10 ਬੰਦਿਆਂ ਦੇ ਕਾਗਜ਼ ਲੈ ਜਾਂਦਾ ਜੋ ਰੂਲਿੰਗ ਪਾਰਟੀ ਨਾਲ ਸੰਬੰਧਿਤ ਦੂਜਿਆਂ ਨੂੰ ਕਹਿੰਦੇ ਤੁਸੀਂ ਲਾਈਨ 'ਚ ਲਟੋ ਲਾਈਨ ਕਈ ਕੋਈ ਸਿਸਟਮ ਹੋਵੇ ਔਰ ਸਵੇਰੇ ਮੈਂ ਵੀਡੀਓ ਸ਼ੇਅਰ ਕੀਤੀ ਹੈ ਕਿ ਕਿਵੇਂ ਇੱਥੇ ਢਿੜਕੀਆਂ গোল-ਕੋਲ ਬੰਦੇ ਟਪਾਏ ਗਏ ਅੰਦਰ ਉਹ ਗੱਡੀ ਉੱਤੇ ਖੜੀ ਆ ਸ਼ੀਸ਼ਾ ਇੱਥੇ ਟੁੱਟਿਆ ਹੋਣਾ ਇਹ ਹਾਦਸੇ ਪੜੇ ਪਏ ਐ ਜਿੰਨੀ ਸਰਕਾਰ ਦੀ ਇਹ ਇਲੈਕਸ਼ਨ ਕਰਾਉਣ ਦਾ ਬਰੀਅਨ ਫੇਅਰ ਮੈਨੂੰ ਲੱਗਦਾ ਕੋਈ ਮਾਨੀ ਨਹੀਂ ਆਹ ਖੂਬ ਹੋੜ ਦੀ ਤਸਵੀਰਾਂ ਸਾਹਮਣੇ ਮੋਟੋ ਵਿਖਾ ਸਰ ਜਨਾਨੀਆਂ ਨੂੰ ਵੀ ੱਟਕੇ ਮਾਰੇਗੇ ਆਮਦਾਨ ਪਿੰਡ ਚ ਜਿਹੜਾ ਬੰਦਾ ਸਰਪੰਚੀ ਲਈ ਖਲੋਤਾ ਉਹਦਾ ਮੁੰਡਾ ਕੁਲਵੰਤ ਸਿੰਘ ਦਾ ਮੁੰਡਾ ਇਹਦਾ ਕਨਵਰਦੀਪ ਸਿੰਘ ਕਨਵਰਦੀਪ ਸਿੰਘ ਉਹ ਫੈਲਾ ਜਿਹਦੀ ਮਰਜ਼ੀ ਦੇਮਾ ਜਮਾ ਕਰਾ ਰਿਆ ਹਾਊ ਕੈਨ ਹੀ ਬੀ ਇਨਵੋਲਡ ਆਊਟ ਕਨਵਰਦੀਪ ਸਿੰਘ son of ਕੁਲਵੰਤ LIKE ਸਿੰਘ <c 1952> <fish> ਬੀ ਐਲਓ ਪਿੰਡ ਪਿੰਡ ਕਲੋ ਵਾਲੀ ਹਾਂਜੀ ਮੈਂ ਤੁਹਾਨੂੰ ਮੈਸੇਜ ਵੀ ਪਾ ਰਿਹਾ ਹਾਂ ਦੀ ਮੀਡੀਆ ਸਰਵਨਿੰਗ